ਬੇਲਾਗੁਰੂ ਵਿੱਚ ਐਸਟੀਐਫ ਜਲੰਧਰ ਨੇ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕੋਲੋਂ 500 ਗ੍ਰਾਮ ਹੈਰੋਇਨ ਅਤੇ ਐਕਟਿਵ ਅਭਰਮਤ ਹੋ ਗਿਆ ਡੀਐਸਪੀ ਜਲੰਧਰ ਨੇ ਦੱਸਿਆ ਕਿ ਨਾਕਾਬੰਦੀ ਦੌਰਾਨ ਜੰਢਿਆਲਾ ਗੁਰੂ ਦੇ ਜਾਨੀਆਂ ਰੋਡ ਉਤੇ ਨਸ਼ਾ ਤਸਕਰوں ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ 500 ਗ੍ਰਾਮ ਹੈਰੋਇਨ ਅਤੇ ਐਕਟਿਵ ਅਭਰਮਤ ਕੀਤਾ ਗਿਆ ਦੱਸਦੇ ਕਿ ਜੰਢਿਆਲਾ ਗੁਰੂ ਵਿੱਚ ਨਸ਼ਾ ਤਸਕਰਾਂ ਤੇ ਐਸਟੀਐਫ ਦੀ ਰੋਜ਼ਾਨਾ ਛਾਪੇਮਾਰੀ ਜਾਰੀ ਹੈ ਕਿ ਪੰਜਾਬ ਪੁਲਿਸ ਨੂੰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕਸ ਰਿਹਾ ਹੈ ਨਸ਼ਿਆਂ ਦੇ ਖਿਲਾਫ ਛੇੜੀ ਗਈ ਜਿਹੜੀ ਮੁਹਮਮ ਅੱਜ ਭਾਰੀ ਸਫਲਤਾ ਮਿਲੀ ਐਸਟੀਐਫ ਜਲੰਧਰ ਰੇਂਜ ਦੀ ਪੁਲਿਸ ਪਾਰਟੀ ਨੂੰ ਭਾਰੀ ਸਫਲਤਾ ਮਿਲੀ ਐਸਆਈ ਅਮਨਦੀਪ ਸਿੰਘ ਸਮੇਤ ਆਪਣੇ ਪਾਰਟੀ ਦੇ ਨਾਲ ਜੰਡੇ ਵਾਲੇ ਮੌਜੂਦ ਸੀ ਇੱਥੇ ਮੁਖਰ ਖਾਸ ਨੂੰ ਇਨਫੋਰਮੇਸ਼ਨ ਦਿੱਤੀ ਐਸਆਈ ਨੂੰ ਵਿਕੀਨ ਵਾਲਿਆਂ ਦੇ ਪ੍ਰਿੰਸਪਾਲ ਸਿੰਘ ਯੁਵਰਾਜ ਸਿੰਘ ਹਰਦੀਪ ਸਿੰਘ ਜਿਹੜੇ ਜਿੰਨੇ ਜੰਡੇ ਵਾਲੇ ਦੇ ਰਹਿਣ ਵਾਲੇ ਆ ਇਹ ਆਪ ਵੀ ਨਸ਼ਾ ਕਰਦੇ ਨੇ ਭਾਰੀ ਮਾਤਰਾ ਚ ਨਸ਼ਾ ਵੇਚਦੇ ਵੀ ਆ ਤੇ ਅੱਜ ਵੀ ਉਹ ਜੈਦਾ ਕਲੋਨੀ ਜਿਹੜੀ ਭੱਦਰਕਾਲੀ ਮੰਦਿਰ ਦੇ ਲੱਗ ਗਏ ਆ ਉੱਥੇ ਵੀ ਭਾਰੀ ਮਾਤਰਾ ਚ ਹਿਰੋਇਨ ਲੈ ਕੇ ਆ ਰਹੇ ਆ ਜੇ ਟਾਈਮ ਨਾਲ ਕਾਬੂ ਕੀਤਾ ਜਾਵੇ ਤੇ ਬ੍ਰਾਹਮਗੀ ਹੋ ਸਕਦੀ ਹੈ ਜੋ ਐਸਏ ਅਮਨਦੀਪ ਸਿੰਘ ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਇੱਥੇ ਭੱਦਰਕਾਲੀ ਮੰਦਿਰ ਦੇ ਲੱਗ ਗਏ ਜੈਦਾ ਕਲੋਨੀ ਪਹੁੰਚੇ ਤਾਂ ਅੱਗੋਂ ਐਕਟਵਾ ਦੇ ਉੱਪਰ ਤਿੰਨੇ ਵਿਅਕਤੀ ਆ ਰਹੇ ਸੀ ਤੇ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗੇ ਤੇ ਇਹਨਾਂ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਇਹਨਾਂ ਨੂੰ ਕਾਬੂ ਕੀਤਾ ਤੇ ਬਾਅਦ ਚੋਂ ਜਦੋਂ ਇਹਨਾਂ ਨੇ ਤਲਾਸ਼ੀ ਲਈ ਇਸ ਐਕਟਵਾ ਦੀ ਜਾਂ ਇਹਨਾਂ ਦੀ ਲਈ ਤਾਂ ਪ੍ਰਿੰਸਪਾਲ ਕੋਲੋਂ 300 ਗ੍ਰਾਮ ਹਰਦੀਪ ਸਿੰਘ ਕੋਲੋਂ 100 ਗ੍ਰਾਮ ਤੇ ਯੁਵਰਾਜ ਸਿੰਘ ਕੋਲੋਂ ਵੀ 100 ਗ੍ਰਾਮ ਟੋਟਲ 500 ਗ੍ਰਾਮ ਅੱਧਾ ਕਿਲੋ ਇਹਨਾਂ ਕੋਲ ਕਿੰਨਾ ਕਿਲੋ ਹੈਰੋਇਨ ਬਰਾਮਦ ਹੋਈ ਆ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ ਸਵੇਰੇ ਇਹਨਾਂ ਨੂੰ ਕੋਰਟ ਦੇ ਵਿੱਚ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਕੋਲੋਂ ਵੱਧ ਤੋਂ ਵੱਧ ਪੁੱਛਗਿੱਛ ਕੀਤੀ ਜਾਊਗੀ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਸਾਰੇ ਪਤਾ ਕੀਤੇ ਜਾਣ ਕਿਥੋਂ ਇਹ ਹਰੋਇਨ ਲੈ ਕੇ ਆਏ ਤੇ ਗਾਂ ਕਿਥੇ ਸਪਲਾਈ ਕਰਨੀ ਸੀ ਸਰ ਐਕਟੀਵਾ ਤੋਂ ਇਲਾਵਾ ਜਾਂ ਹਰੋਂ ਤੋਂ ਇਲਾਵਾ ਕੋਈ ਹੋਰ ਵੀ ਚੀਜ਼ ਇਨਾਂ ਕੋਲੋਂ ਬਰਾਮਦ ਹੋਈ ਹੈ ਨਹੀਂ ਜੀ ਹੋਰ ਨਹੀਂ ਕੋਈ ਇਨਾਂ ਦੇ ਪਹਿਲਾਂ ਪਰਚੇ ਹੋਣ ਇਹ ਮਜੀਦ ਪੁਛਕਿਸ਼ ਦਾ ਵਿਸ਼ਾ ਜੀ ਹਜੇ ਹੁਣ ਪੁਛਕਿਸ਼ ਕਰਾਂਗੇ ਇਨਾਂ ਦੀ ਸਵੇਰੇ ਰਿਮਾਂਡ ਲੈ ਕੇ ਪੁਛਕਿਸ਼ ਕਰਾਂਗੇ ਹਜੇ ਹੋਰ ਪੁਛਕਿਸ਼ ਕਰਨੀ ਹੈ ਇਹ ਤੋਂ ਪਤਾ ਕੀਤਾ ਜਾਊਗਾ ਹੋਰ ਕਿਹੜੇ-ਕਿਹੜੇ ਇਨਾਂ ਦੇ